ਭਗਵੰਤ ਮਾਨ ਦੇ ਘਰ ਦੇ ਮੀਟਿੰਗ ਹੋਈ ਹੈ, ਬਹੁਤ ਸਾਰੇ ਮੰਤਰੀ ਸੀਨੀਅਰ ਉੱਥੇ ਪਹੁੰਚੇ, ਤਾਂ ਭਗਵੰਤ ਮਾਨ ਨੇ ਇੱਕ ਐਲਾਨ ਕੀਤਾ ਹੈ ਇਸ ਪਾਲਿਸੀ ਨੂੰ ਲੈ ਕੇ। ਕੀ ਕੀ ਐਲਾਨ ਕੀਤਾ ਹੈ, ਕੀ ਕੁਝ ਕਿਸਾਨਾਂ ਦੇ ਹੱਕ ਵਿੱਚ ਆਇਆ, ਸਾਰੀ ਤੁਹਾਡੇ ਨਾਲ ਗੱਲਬਾਤ ਕਰਦੇ ਆ। ਚੱਲਦੇ ਸਿੱਧਾ ਹਰਿੰਦਰ ਸਿੰਘ ਮਾਨਸਾ ਕੋਲ, ਉਹਨਾਂ ਤੋਂ ਲੈਂਦੇ ਅਪਡੇਟ। ਹਰਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਡਾਕਟਰ ਸਾਹਿਬ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਡਾਕਟਰ ਸਾਹਿਬ, ਬਹੁਤ ਇਹ ਮੁੱਦਾ ਗਰਮਾਇਆ ਹੋਇਆ ਸੀ Land Pooling ਦਾ, ਕਿਸਾਨ ਡਰੇ ਹੋਏ ਸੀ, ਪਰ ਅੱਜ ਕੁਛ ਨਾ ਕੁਛ ਛੂਟ ਦਿੱਤੀ ਗਈ ਹੈ ਸਰਕਾਰ ਵੱਲੋਂ। ਹਜੇ ਪੂਰੀ ਹੋਵੇ ਨਾ ਹੋਵੇ ਉਹ ਗੱਲ ਅਲੱਗ ਹੈ, ਪਰ ਸਰਕਾਰ ਨੇ ਇੱਕ ਆਪਣਾ ਪਹਿਲ ਕਦਮੀ ਜ਼ਰੂਰ ਕੀਤੀ ਹੈ।
ਦੇਖੋ ਜੀ, ਜਿਹੜਾ ਕਿਉਂਕਿ ਪੰਜਾਬ ਪੰਜਾਬ ਦੇ ਵਿੱਚ ਕਿਸਾਨ ਤੇ ਖੇਤੀ ਖੇਤੀ ਪ੍ਰਧਾਨ ਸਟੇਟ ਹੋਣ ਦੇ ਕਰਕੇ ਜਿਹੜੇ ਇੱਥੋਂ ਦੇ ਕਿਸਾਨ ਨੇ ਇਹ ਜ਼ਮੀਨ ਨੂੰ ਇੱਕ ਤਾਂ ਮਤਲਬ ਆਪਦੀ ਮਾਤਾ ਨੂੰ ਮੰਨਦੇ ਨੇ ਜਿਹਨੇ ਜਨਮ ਦਿੱਤਾ, ਦੂਜੇ ਪਾਸੇ ਦੂਜੀ ਮਾਤਾ ਹੈ ਉਸ ਨੂੰ ਮੰਨਦੇ ਨੇ ਜਿਹੜੀ ਇਹਨਾਂ ਨੂੰ ਖਾਣ ਨੂੰ ਜਾਂ ਆਪਣੇ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਦਾ ਪੇਟ ਭਰਦੀ ਹੈ।
ਜੀ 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 ਜੀ।
ਇਸ ਕਰਕੇ ਮਤਲਬ ਕਿਸਾਨ ਨਹੀਂ ਚਾਹੁੰਦੇ ਵੀ ਇਸ ਤਰ੍ਹਾਂ ਦੀ ਕੋਈ ਸਕੀਮ ਆਵੇ ਜਿਹਦੇ ਨਾਲ ਜ਼ਮੀਨਾਂ ਜਾਣ, ਪੈਸੇ ਚਾਹੇ ਉਹਨਾਂ ਨੂੰ ਕਿੰਨੇ ਕੋਈ ਦੇਵੇ ਨਾ ਦੇਵੇ, ਕਿਸਾਨ ਨਹੀਂ ਇਹ ਚਾਹੁੰਦਾ। ਦੂਸਰੀ ਗੱਲ ਇਹ ਹੈ ਵੀ ਜਿਹੜੇ ਦੋ ਮੁੱਦੇ ਸੀਗੇ ਪੰਜਾਬ ਹੁਣ ਚੱਲ ਰਹੇ, ਇੱਕ ਸਭ ਤੋਂ ਵੱਡਾ ਇਹ ਕਿਸਾਨ ਵਾਲਾ ਆ ਗਿਆ ਜਿਹਦੇ ਵਿੱਚ ਵਿਰੋਧੀ ਧਿਰਾਂ ਤੇ ਕਿਸਾਨੀ ਮੋਰਚੇ ਨੇ ਜਿਹੜੇ ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ।
ਜੀ। ਜੀ।
ਜੇ ਸਰਕਾਰ ਨੇ ਕੋਈ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਾਰੀ ਰੱਖੀਆਂ ਤਾਂ ਮਤਲਬ ਸਰਕਾਰ ਨੂੰ ਦੇ ਖਿਲਾਫ ਇੱਕ ਵਿਰੁੱਧ ਵਿਰੋਧੀ ਜਿਹੜੀ ਲਹਿਰ ਹੈ ਉਹ ਕਿਸਾਨ ਤੇ ਵਿਰੋਧੀ ਪਾਰਟੀਆਂ ਖੜਾ ਕਰਨ ਦੇ ਵਿੱਚ ਕਾਮਯਾਬ ਹੋ ਜਾਣਗੀਆਂ। ਕਿਉਂਕਿ ਜਦੋਂ ਪਹਿਲਾਂ ਮੋਦੀ ਸਾਹਿਬ ਨੇ ਇਹ ਜਿਹੜਾ ਜ਼ਮੀਨ ਰੋਕਣ ਵਾਲਾ ਮਸਲਾ ਚਲਾਇਆ ਸੀਗਾ, ਉਹਦੇ ਵਿੱਚ ਸਾਰੇ ਕਿਸਾਨ ਜਾ ਕੇ ਦਿੱਲੀ ਸਾਲ ਡੇਢ ਸਾਲ ਬੈਠੇ ਰਹੇ ਨੇ ਤੇ ਜਿਹਦੇ ਵਿੱਚ ਅੱਠ ਸੌ ਦੇ ਲਗਭਗ ਕਿਸਾਨ ਸ਼ਹੀਦ ਵੀ ਹੋ ਗਏ ਸੀਗੇ। ਇਹ ਕਿਸਾਨ ਨਹੀਂ ਚਾਹੁੰਦਾ ਵੀ ਜ਼ਮੀਨ ਦਿੱਤੀ ਜਾਵੇ, ਉਹ ਜਾਨ ਦੇ ਸਕਦਾ ਪਰ ਉਹ ਜ਼ਮੀਨ ਨਹੀਂ ਦਿੰਦਾ ਹੈ। ਮਤਲਬ ਠੀਕ ਹੈ ਵੀ ਮਾਨ ਸਾਹਿਬ ਇੱਕ ਕਿਸਾਨ ਦੇ ਬੇਟੇ ਹੋਣ ਦੇ ਨਾਤੇ ਕਿਸਾਨਾਂ ਲਈ ਕਈ ਐਲਾਨ ਨੇ ਜਿਹੜੇ ਅਹਿਮ ਐਲਾਨ ਨੇ ਉਹਨਾਂ ਨੇ ਕੀਤੇ ਨੇ, ਜਿਹਦੇ ਵਿੱਚ ਇੱਕ ਤਾਂ ਰਜਿਸਟਰੀਆਂ ਵਾਲਾ ਮਸਲਾ ਹੈ, ਰਜਿਸਟਰੀਆਂ ਹੋਈ ਜਾਣਗੀਆਂ।
ਜੀ ਜੀ।
ਦੂਜੀ ਉਹਨਾਂ ਨੂੰ ਇਹ ਹੈ ਵੀ ਜਿੰਨਾ ਚਿਰ ਕੋਈ ਕਬਜ਼ਾ ਨਹੀਂ ਕਿਸੇ ਨੂੰ ਦਿੰਦੇ ਓਨਾ ਚਿਰ ਉਹ ਵਾਹੀ ਕਰ ਸਕਦਾ ਤੇ ਉਹਨੂੰ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਹੈ ਜਿਹੜਾ ਉਹ ਰਾਇਲਟੀ ਮਿਲੂਗੀ। ਜਦੋਂ ਕੋਈ ਕੰਮ ਸ਼ੁਰੂ ਹੋਣ ਲੱਗ ਗਿਆ ਤਾਂ ਉਹਨਾਂ ਨੂੰ ਜਿਹੜੀ ਰਾਇਲਟੀ ਦੀ ਰਕਮ ਹੈ ਉਹ ਦੁੱਗਣੀ ਹੋ ਜਾਊਗੀ, ਇੱਕ ਲੱਖ ਰੁਪਇਆ ਪਰ ਈਅਰ ਮਿਲਣ ਲੱਗ ਜੂਗਾ।
ਜੀ ਡਾਕਟਰ ਸਾਹਿਬ, ਤੁਹਾਡੀ ਮੰਗ ਸੀਗੀ ਵੀ ਇਹ ਸਾਡੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ, ਸਾਨੂੰ ਰਜਿਸਟਰੀਆਂ ਦਿੱਕਤ ਆਏਗੀ, ਤਾਂ ਭਗਵੰਤ ਮਾਨ ਸਾਹਿਬ ਨੇ ਸੋਧ ਕਰਤੀ ਹੈ ਵੀ ਤੁਹਾਡੀ ਤੁਸੀਂ ਰਜਿਸਟਰੀਆਂ ਕਰਾ ਸਕਦੇ ਹੋ। ਨੰਬਰ ਦੋ
ਦੇਖੋ ਜੀ, ਰਜਿਸਟਰੀਆਂ ਵਾਲਾ ਮਸਲਾ ਤਾਂ ਸਾਰੇ ਪੰਜਾਬ 'ਚ ਹੀ ਹੈ।
ਜੀ
ਰਜਿਸਟਰ ਜਿਹੜੇ ਪ੍ਰਾਪਰਟੀ ਦਾ ਕੰਮ ਕਰਦੇ ਨੇ ਸਾਰੇ ਚੀਕੀ ਜਾਂਦੇ ਨੇ, ਮਤਲਬ ਰਜਿਸਟਰੀਆਂ ਨਹੀਂ ਹੋ ਰਹੀਆਂ, ਸੌਦੇ ਨਹੀਂ ਹੋ ਰਹੇ, ਲੋਕਾਂ ਦਾ ਜਿਹੜਾ ਵਪਾਰ ਹੈ ਉਹ ਬਿਲਕੁਲ ਠੱਪ ਹੋਇਆ ਪਿਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ।
ਜੀ ਜੀ।
ਮਤਲਬ ਜਲਦੀ ਤੋਂ ਜਲਦੀ ਜਿਹੜਾ ਕਿਸਾਨਾਂ ਵਾਲਾ ਮਸਲਾ ਹੱਲ ਕਰਕੇ ਜਿਹੜਾ ਰਜਿਸਟਰੀਆਂ ਵਾਲਾ ਆਮ ਜੇ ਕਿਸੇ ਨੇ ਦੋ ਵਿਸਵੇ ਥਾਂ ਲੈਣੇ ਨੇ, ਕਿਸੇ ਨੇ ਚਾਰ ਵਿਸਵੇ ਲੈਣੇ ਨੇ, ਕੋਈ ਰਜਿਸਟਰੀ ਨਹੀਂ ਹੋ ਰਹੀ, ਜਿਹੜੀਆਂ ਮਤਲਬ ਲੋਕਾਂ ਦੇ ਵਿੱਚ ਰੋਹ ਹੈ ਸਰਕਾਰ ਪ੍ਰਤੀ ਨਾ, ਉਹ ਕਾਫੀ ਵੱਧ ਰਿਹਾ ਹੈਗਾ।
ਡਾਕਟਰ ਸਾਹਿਬ, ਇੱਕ ਹੋਰ ਆਪਸ਼ਨ ਦਿੱਤੀ ਹੈ ਵੀ ਲੈਟਰ ਆਫ ਇੰਟੈਂਟ ਕਿਸਾਨਾਂ ਨੂੰ ਦਿੱਤੀ ਜਾਏਗੀ ਜਦੋਂ ਨੋਟਿਸ ਜਾਰੀ ਹੋਏਗਾ, ਤਾਂ ਲੈਟਰ ਆਫ ਇੰਟੈਂਟ ਤੋਂ ਬਾਅਦ ਕਿਸਾਨ ਉਸੇ ਜ਼ਮੀਨ ਤੇ ਯਾਨੀ ਕਿ ਲੋਨ ਲੈ ਸਕਦੇ ਨੇ, ਇਹ ਵੀ ਗੱਲ ਕਲੀਅਰ ਹੋ ਗਈ ਅੱਜ।
ਦੇਖੋ ਜੀ, ਉਹ ਤਾਂ ਫਿਰ ਜਦੋਂ ਪੇਮੈਂਟ ਹੋਊਗੀ ਉਦੋਂ ਲੋਨ ਭਰਨਾ ਪਊਗਾ।
ਜੀ।
ਜਦੋਂ ਰਜਿਸਟਰੀਆਂ ਹੋ ਜਾਣਗੀਆਂ, ਰਜਿਸਟਰੀਆਂ ਤੋਂ ਪਹਿਲਾਂ ਕਹਿਣਗੇ ਐਨਓਸੀ ਲਿਆਓ ਜੀ, ਐਨਓਸੀ ਉਹ ਫੇਰ ਮਿਲੂਗੀ ਜੇ ਉਸ ਲੋਨ ਦੇ ਸਾਰੇ ਪੈਸੇ ਭਰਨਗੇ।
ਜੀ
ਇਹ ਗੱਲ ਇਹ ਹੈ ਵੀ ਜਿਹੜਾ ਇਹ ਸਿਸਟਮ ਹੈ ਕਿਸਾਨਾਂ ਦਾ, ਕਿਉਂਕਿ ਇਹਦੇ ਵਿੱਚ ਇੱਕ ਸੌ ਚੌਂਹਠ ਪੈਂਹਠ ਪਿੰਡ ਆਉਂਦੇ ਨੇ, ਜਿਹਦੇ ਵਿੱਚ ਲੁਧਿਆਣੇ ਦੇ ਆਉਂਦੇ ਨੇ, ਕੁਛ ਮੋਹਾਲੀ ਦੇ, ਕੁਛ ਮਤਲਬ ਬਠਿੰਡਾ ਸਾਈਡ ਦੇ ਵੀ ਨੇ, ਕੁਛ ਹੋਰ ਹੈ।
ਜੀ ਜੀ ਜੀ
ਇਹ ਕਾਫੀ ਵੱਡਾ ਪ੍ਰੋਜੈਕਟ ਹੈ, ਇਹਦੇ ਉੱਤੇ ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ ਤੇ ਨਾ ਹੀ ਇਹਨੂੰ ਮਤਲਬ ਕੋਈ ਆਪਦਾ ਮੁੱਛ ਦਾ ਵਾਲ ਵਾਲਾ ਸਵਾਲ ਬਣਾ ਕੇ ਇਹ ਮਤਲਬ ਇਸ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ ਜਾਵੇ। ਜਿੰਨਾ ਚਿਰ ਕਿਸਾਨ ਪੂਰੀ ਜੈਸ ਨਹੀਂ ਕਰਦੇ, ਮਤਲਬ ਧੱਕਾ ਸਰਕਾਰ ਵੱਲੋਂ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਦੋ ਹੀ ਮੁੱਦੇ ਰਹਿ ਗਏ ਕਿਸਾਨ ਇੱਥੇ ਪੰਜਾਬ ਦੇ ਵਿੱਚ।
ਜੀ
ਇੱਕ ਪਾਸੇ ਲੋਕ, ਕੁਝ ਲੋਕ ਮਜੀਠੀਆ ਸਾਹਿਬ ਦੇ ਇਹ ਖਿਲਾਫ ਹੋ ਗਏ, ਕੁਝ ਲੋਕ ਮਜੀਠੀਆ ਸਾਹਿਬ ਦੇ ਪੱਖ 'ਚ ਹੋ ਗਏ।
ਜੀ ਜੀ
ਇਸੇ ਤਰ੍ਹਾਂ ਹੀ ਇਹ ਜ਼ਮੀਨ ਵਾਲਾ ਮਸਲਾ ਹੋ ਗਿਆ, ਕੁਝ ਲੋਕ ਕਿਸਾਨਾਂ ਦੇ ਨਾਲ ਜੁੜ ਜਾਣਗੇ, ਕੁਝ ਸਰਕਾਰ ਨਾਲ ਜੁੜ ਜਾਣਗੇ। ਇਹ ਜਿਹੜਾ ਮਤਲਬ ਇੱਕ ਬਾਰਡਰ ਲਾਈਨ ਲੋਕਾਂ ਦੇ ਵਿੱਚ ਕੱਢੀ ਗਈ ਜਾਂਦੀ ਹੈ, ਇਹ ਇਹ ਕੋਈ ਬਹੁਤਾ ਇਹਦਾ ਚੰਗਾ ਰਿਜ਼ਲਟ ਨਹੀਂ ਹੁੰਦਾ, ਕਿਉਂਕਿ ਲੋਕ ਮਤਲਬ ਆਪਸ ਦੀਆਂ ਜਾਨਾਂ ਮਾਰਨ ਮਾਰਨ ਤੇ ਚੱਲ ਪੈਂਦੇ ਨੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਕਿ ਬਠਿੰਡੇ ਦੀ ਹੈ ਨਾ, ਲੁਧਿਆਣੇ ਦੀ, ਇੱਧਰ ਸਾਰੇ ਕਿਸਾਨ ਇਕੱਠੇ ਹੋ ਗਏ ਸੀ, ਉਹਨਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੇ ਕਿਸਾਨਾਂ ਦੀ ਅਸੀਂ ਸਾਡੀ ਜ਼ਮੀਨ ਲਈ ਜਾ ਰਹੀ ਹੈ, ਤਾਂ ਜਿਹੜਾ ਉੱਥੇ ਪ੍ਰੋਜੈਕਟ ਸ਼ੁਰੂ ਹੋਏਗਾ ਉਹ ਪੈਸੇ ਵੀ ਕਿਸਾਨਾਂ ਨੂੰ ਦੇਣੇ ਪੈਣਗੇ। ਉਹ ਵੀ ਕਲੀਅਰ ਕਰਤਾ ਹੈ, ਸਰਕਾਰ ਸਾਰਾ ਖਰਚਾ ਕਰੇਗੀ, ਕਿਸਾਨਾਂ ਨੂੰ ਕੋਈ ਪੈਸੇ ਦੇਣ ਦੀ ਲੋੜ ਨਹੀਂ। ਇਹ ਕਿਸਾਨਾਂ ਦੇ ਲਈ ਇੱਕ ਰਾਹਤ ਭਰੀ ਖਬਰ ਜ਼ਰੂਰ ਆਈ ਹੈ।
ਦੇਖੋ ਜੀ, ਐਲਾਨ ਵਧੀਆ ਕਰ ਰਹੇ ਨੇ ਮਾਨ ਸਾਹਿਬ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ।
ਜੀ
ਗੱਲ ਕਰ ਜਿਹੜੇ ਵਿਰੋਧੀ ਪਾਰਟੀਆਂ ਨੇ, ਉਹ ਲੋਕਾਂ ਨੂੰ ਭੜਕਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੀਆਂ, ਤੇ ਕੁਝ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਇਸ ਤਰ੍ਹਾਂ ਕਰ ਰਹੀਆਂ ਨੇ।
ਜੀ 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 ਹਾਂ।
ਮਾਨ ਸਾਹਿਬ ਨੂੰ ਕੁਝ ਬੰਦੇ ਉਧਰੋਂ ਨਾਲ ਲੈ ਕੇ, ਜਥੇਬੰਦੀਆਂ ਦੇ ਬਰਾਬਰ ਦੇ ਬੰਦੇ ਲੈ ਕੇ ਬਰਾਬਰ, ਮਤਲਬ ਫੇਰ ਜਿਹੜਾ ਕੋਈ ਇਸ ਤਰ੍ਹਾਂ ਦਾ ਸਟੈਪ ਚੱਕਣਾ ਚਾਹੀਦਾ, ਇਹ ਨਾ ਹੋਵੇ ਵੀ ਕਿਤੇ ਹਾਲਾਤ ਨੇ ਜਿਹੜੇ ਉਹ ਥੋੜੇ ਜਿਹੇ ਭਜਦੜ ਮੱਚੀਏ ਤੇ ਲੋਕਾਂ ਦੇ ਉੱਤੇ ਭਾਰੂ ਪੈ ਜਾਣ।
ਡਾਕਟਰ ਸਾਹਿਬ, ਕਿਸਾਨ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਉਸ ਮੋਰਚੇ ਤੋਂ ਯਾਨੀ ਗਾਇਬ ਹੋ ਗਏ ਸੀ, ਤਾਂ ਕੱਲ ਉਹਨਾਂ ਨੂੰ ਮੌਕਾ ਮਿਲ ਗਿਆ। ਕੱਲ ਉਹ ਭਗਵੰਤ ਮਾਨ ਸਾਹਿਬ ਦੇ ਪਰਸੋਂ ਖਿਲਾਫ ਬੋਲੇ ਨੇ ਇਸੇ ਮੁੱਦੇ ਨੂੰ ਲੈ ਕੇ, ਤੇ ਉਹ ਦੁਬਾਰਾ ਆਪ ਸੁਰਖੀਆਂ 'ਚ ਆਏ ਨੇ, ਤੇ ਹੁਣ ਉਹਨਾਂ ਨੂੰ ਵੀ ਮੌਕਾ ਮਿਲ ਜਾਏਗਾ ਵੀ ਮੈਂ ਭਗਵੰਤ ਮਾਨ ਜੀ ਦੇ ਕੋਲ ਪੇਸ਼ ਹੋਇਆ ਸੀ, ਮੈਂ ਬੋਲਿਆ ਸੀ, ਤਾਂ ਕਰਕੇ ਅੱਜ ਭਗਵੰਤ ਮਾਨ ਨੇ ਮੀਟਿੰਗ ਬੁਲਾ ਲਈ। ਇਹ ਵੀ ਹੁਣ ਗੱਲ ਉੱਠੇਗੀ।
ਦੇਖੋ ਜੀ, ਇਹ ਤਾਂ ਹੈਗੀ ਹੈ ਤੇ ਸਾਰੇ ਹੀ ਮਤਲਬ ਹੁਣ ਦੂਜੇ ਵੀ ਕਿਸਾਨਾਂ ਦੀ ਬੋਲੀ ਬੋਲੀ ਜਾਂਦੇ ਨੇ, ਕਿਸਾਨਾਂ ਦੇ ਯੂਨੀਅਨ ਵਾਲੇ ਨੇ ਜਿਹੜੇ, ਕਿਉਂਕਿ ਜਿਹੜੇ ਲੋਕ ਮਤਲਬ ਮਾਨ ਸਾਹਿਬ ਨੇ ਵਿਹਲੇ ਕਰਤੇ ਸੀਗੇ, ਉਹਨਾਂ ਨੇ ਡੰਡੇ ਤੇ ਝੰਡੇ ਸਾਂਭਤੇ ਸੀ, ਉਹਨਾਂ ਦੇ ਵਿੱਚ ਫੇਰ ਜਾਨ ਪੈ ਗਈ।
ਜੀ ਜੀ
ਉਹ ਡੰਡੇ ਤੇ ਝੰਡੇ ਚੱਕ ਕੇ ਲੋਕਾਂ ਦੇ ਵਿੱਚ ਪ੍ਰੋਪੋਗੰਡਾ ਕਰਨਗੇ। ਪ੍ਰੋਪੋਗੰਡਾ ਕਰਕੇ, ਕਿਉਂਕਿ ਪੰਜਾਬ ਦਾ ਜਿਹੜਾ ਛੋਟਾ ਕਿਸਾਨ ਆ ਉਹ ਭੋਲਾ ਭਾਲਾ, ਉਹ ਮਗਰ ਲੱਗ ਜਾਂਦਾ, ਮਗਰ ਲੱਗਣ ਦੇ ਕਾਰਨ ਲੋਕ ਵੀ ਘਾਤਣ ਲੱਗ ਜਾਣਗੇ।
ਜੀ ਜੀ
ਮਤਲਬ ਇਸ ਦੇ ਉੱਤੇ ਸਰਕਾਰ ਨੂੰ ਕੋਈ ਨਰਮੀ ਵਾਲਾ ਜਿਹੜਾ ਸਟੈਪ ਹੈ ਉਹ ਚੱਕਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਨਾ, ਤੁਸੀਂ ਛੋਟੇ ਕਿਸਾਨਾਂ ਦੀ ਗੱਲ ਯਾਦ ਕਰਾਤੀ, ਮੈਂ ਸਟਾਰਟਿੰਗ ਗੱਲ ਕਰਨੀ ਭੁੱਲ ਗਿਆ ਸੀ ਕਿ ਛੋਟੇ ਜਿਹੜੇ ਕਿਸਾਨ ਨੇ ਘੱਟ ਜ਼ਮੀਨਾਂ ਵਾਲੇ, ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਏਗੀ, ਉਹਨਾਂ ਦੀ ਜ਼ਮੀਨ ਉਹਨਾਂ ਦੇ ਕੋਲ ਹੀ ਰਹੇਗੀ, ਪੈਸੇ ਉਹਨਾਂ ਨੂੰ ਜ਼ਰੂਰ ਮਿਲਣਗੇ ਪਰ ਉਹਨਾਂ ਦੀ ਜ਼ਮੀਨ ਉਹ ਆਪ ਵਾਹਣਗੇ, ਉਹਨਾਂ ਦੀ ਜ਼ਮੀਨ ਨਹੀਂ ਲਈ ਜਾਏਗੀ। ਛੋਟੇ ਕਿਸਾਨਦਾਰਾਂ ਨੂੰ ਛੱਡਤਾ ਹੈ ਸਰਕਾਰ ਨੇ।
ਦੇਖੋ ਜੀ, ਜਦੋਂ ਹੁਣ ਕੋਈ ਬਾਗਲ ਵੱਜਣੀ ਲੱਗ ਗਿਆ ਉਹਦੇ ਵਿੱਚ ਤਾਂ ਫਿਰ ਉਹ ਤਾਂ ਛੋਟਾ ਚਾਹੇ ਵੱਡਾ ਹੈ।
ਜੀ
ਕਈ ਵਾਰੀ ਕੀ ਹੁੰਦਾ ਵੀ ਵੱਡਿਆਂ ਨੇ ਜਦੋਂ ਦਿੱਤੀ, ਛੋਟੇ ਨੂੰ ਮਜਬੂਰੀ ਇਹ ਬਣ ਜਾਂਦੀ ਹੈ। ਜਿਵੇਂ ਕਈ ਵਾਰੀ ਮੈਂ ਦੇਖਿਆ ਧਾਰਮਿਕ ਡੇਰਿਆਂ ਦੇ ਵਿੱਚ ਜੇ ਕੋਈ ਕਿਸਾਨ ਜ਼ਮੀਨ ਨਹੀਂ ਦਿੰਦਾ ਤਾਂ ਉਹਦੇ ਵਾਲੇ ਪਾਸੇ ਪਾਣੀ ਛੱਡਣ ਲੱਗ ਜਾਂਦੇ ਨੇ, ਉਹਦੇ ਪਾਸੇ ਹੋਰ ਮਤਲਬ ਗੰਦ ਪਾਉਣ ਲੱਗ ਜਾਂਦੇ ਨੇ। ਮਜਬੂਰੀ ਬਸ ਉਸ ਬੰਦੇ ਨੂੰ ਜ਼ਮੀਨ ਹੈ ਜਿਹੜੀ ਉਹ ਦੇਣੀ ਪੈਂਦੀ ਹੈ। ਇਸੇ ਤਰ੍ਹਾਂ ਦਾ ਇਹ ਹਾਲਾਤ ਨਾ ਹੋਵੇ ਵੀ ਜਦੋਂ ਧਨਾਡਾ ਨੇ ਜਾਂ ਕੋਈ ਸਿਸਟਮ ਇਹ ਚੱਲ ਪਿਆ ਤਾਂ ਫਿਰ ਮਤਲਬ ਜਿਹੜਾ ਛੋਟਾ ਕਿਸਾਨ ਆ ਉਹ ਵਿਚਾਰਾ ਕੀ ਕਰੂਗਾ, ਉਹਨੂੰ ਮਜਬੂਰੀ ਬਸ ਹੈ ਜਿਹੜਾ ਇਹ ਸਟੈਪ ਚੱਕਣਾ।
ਜੀ ਜੀ ਡਾਕਟਰ ਸਾਹਿਬ, ਇੱਕ ਹੋਰ ਇੱਕ ਹੋਰ ਮੇਰੇ ਕੋਲ ਇੱਕ ਹੋਰ ਅੱਜ ਤਾਜ਼ਾ ਮੁੱਦਾ ਹੈ। ਤੁਹਾਨੂੰ ਪਤਾ ਹੋਏਗਾ ਕਿ ਸਵੇਰੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਜੀ ਨੇ ਅਸਤੀਫਾ ਦੇ ਦਿੱਤਾ ਹੈ, ਜਿਨ੍ਹਾਂ ਨੂੰ ਕਿ ਬੀਜੇਪੀ ਨੇ ਬਣਾਇਆ ਸੀ। ਤਾਂ ਸਵਾਲ ਉੱਠੇ ਨੇ ਵੀ ਉਹਨਾਂ ਦੇ ਉੱਪਰ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਸੀ, ਪਰ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਜਗਦੀਪ ਧਨਖੜ ਜੀ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਕਿਹਾ ਵੀ ਮੇਰੀ ਸਿਹਤ ਠੀਕ ਨਹੀਂ ਹੈ, ਮੈਨੂੰ ਬੀਜੇਪੀ ਨੇ ਬਹੁਤ ਸਮਰਥਨ ਦਿੱਤਾ, ਕਹਿੰਦੇ ਹੁਣ ਮੈਂ ਠੀਕ ਨਹੀਂ ਹੈਗਾ, ਇਸ ਕਰਕੇ ਮੈਂ ਆਪਣੀ ਪੋਸਟ ਖੁਦ ਛੱਡ ਰਿਹਾ। ਇਹ ਵੀ ਸਵਾਲ ਉੱਠੇ ਨੇ ਵਿਰੋਧੀ ਕਾਂਗਰਸ ਵੱਲੋਂ, ਰਾਹੁਲ ਗਾਂਧੀ ਵੱਲੋਂ ਉਠਾਏ ਗਏ ਨੇ।
ਦੇਖੋ ਜੀ, ਇਹ ਗੱਲ ਤਾਂ ਠੀਕ ਹੈ ਵੀ ਸਿਹਤ ਉਹਨਾਂ ਦੀ ਗੱਲ ਕਰ ਇੰਨਾ ਵੀ ਮਸਲਾ, ਸਿਹਤ ਇੰਨੀ ਵੀ ਉਹ ਨਹੀਂ ਸੀ ਵੀ ਇੱਕੋ ਦਮ ਹੀ ਅਸਤੀਫਾ। ਗੱਲ ਕਰ ਇਹਦੇ ਵਿੱਚ ਕੋਈ ਗੱਲ ਹੋਰ ਹੈ, ਕੋਈ ਨਾ ਕੋਈ ਉਹਦੇ ਸਾਡੇ ਰਾਸ਼ਟਰਪਤੀ ਮਾਨਯੋਗ ਰਾਸ਼ਟਰ ਉਪ ਰਾਸ਼ਟਰਪਤੀ ਸਾਹਿਬ ਨੇ ਜਿਹੜੇ ਧਨਖੜ ਸਾਹਿਬ, ਉਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਹੈਗਾ, ਕਿਉਂਕਿ ਕਈ ਸੰਸਥਾਵਾਂ ਦੇ ਨਾਲ ਉਹਨਾਂ ਦੇ ਵਿਚਾਰ ਥੋੜੇ ਜਿਹੇ ਘੱਟ ਮਿਲਦੇ ਸੀਗੇ ਤੇ ਉਹ ਥੋੜਾ ਜਿਹਾ ਕਿਉਂਕਿ ਗਰਾਊਂਡ ਜ਼ੀਰੋ ਤੋਂ ਚੱਲੇ ਹੋਏ ਨੇ ਉਹ, ਮਤਲਬ ਰਾਜਸਥਾਨ ਦੇ ਰਹੇ ਸੀਗੇ, ਛੋਟੀਆਂ ਛੋਟੀਆਂ ਸੰਸਥਾਵਾਂ ਤੋਂ ਪਹੁੰਚਦੇ ਪਹੁੰਚਦੇ ਉਪ ਰਾਸ਼ਟਰਪਤੀ ਦੇ ਅਹੁਦੇ ਤੱਕ ਪਹੁੰਚੇ ਨੇ।
ਜੀ ਜੀ
ਮਤਲਬ ਉਹਨਾਂ ਨੂੰ ਹਰ ਇੱਕ ਗੱਲ ਦਾ ਪਤਾ। ਕਈ ਵਾਰੀ ਉਹ ਇਹ ਗੱਲਾਂ ਦੇ ਵਿੱਚ ਮਤਲਬ ਕਿਸੇ ਨਾਲ ਸਹਿਮਤ ਨਹੀਂ ਹੁੰਦੇ। ਹੋ ਸਕਦਾ ਹੁਣ ਇਹਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਈ ਗੱਲਾਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਉਹ ਸਹਿਮਤ ਨਾ ਹੋਏ ਹੋਣ, ਇਸ ਕਰਕੇ ਉਹਨਾਂ ਨੇ ਮਤਲਬ ਸਿਹਤ ਦੇ ਹਵਾਲੇ ਦਾ ਬਹਾਨਾ ਲਾ ਕੇ ਡਾਕਟਰਾਂ ਦਾ ਇੱਕ ਮਤਲਬ ਉਹ ਸਾਈਡ ਤੇ ਹੋ।
ਚਲੋ ਡਾਕਟਰ ਸਾਹਿਬ, ਅੰਤ ਤੇ ਆਨਾ, ਜਿਹੜਾ ਅੱਜ ਫੈਸਲਾ ਭਗਵੰਤ ਮਾਨ ਦੀ ਮੀਟਿੰਗ ਤੋਂ ਬਾਅਦ ਲਿੱਤਾ ਗਿਆ, ਕੀ ਤੁਹਾਨੂੰ ਲੱਗਦਾ ਵੀ ਕਿਸਾਨ ਖੁਸ਼ ਹੋਣਗੇ ਜਾਂ ਨਹੀਂ? ਬਸ
ਦੇਖੋ ਜੀ, ਕਿਸਾਨ ਖੁਸ਼ ਤਾਂ ਨਹੀਂ ਹੁੰਦੇ, ਕਿਸਾਨ ਖੁਸ਼ ਤਾਂ ਫੇਰ ਹੋਣਗੇ ਜਦੋਂ ਕਿਸਾਨਾਂ ਨੂੰ
ਕਿਉਂ ਹੁਣ ਸਭ ਕੁਝ ਦੇ ਤਾਂ ਰਿਹਾ? ਨਹੀਂ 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 ਡਾਕਟਰ ਸਾਹਿਬ, ਸਾਰਾ ਕੁਝ ਮਿਲ ਰਿਹਾ, ਜੋ ਉਹਨੇ ਮੰਗਾਂ ਰੱਖੀਆਂ ਉਹ ਮੰਨ ਗਏ ਭਗਵੰਤ ਮਾਨ ਸਾਹਿਬ।
ਦੇਖੋ ਇਹ ਗੱਲ ਮੰਨਦੇ ਆ ਵੀ ਮਾਨ ਸਾਹਿਬ ਕੋਈ ਚੀਜ਼ ਲੁਕੋ ਕੇ ਨਹੀਂ ਰੱਖ ਰਹੇ, ਹਰ ਇੱਕ ਚੀਜ਼ ਉਹਨਾਂ ਦੇ ਸਾਹਮਣੇ ਪੇਸ਼ ਹੈ।
ਦੇਖੋ ਜੀ,
ਗੱਲ ਕਰ ਵੀ ਉਹਨਾਂ ਨੂੰ ਥੋੜੇ ਜਿਹਾ ਭੜਕਾਉਣ ਵਾਲੀਆਂ ਪਾਰਟੀ
ਮੈਨੂੰ ਦੱਸੋ ਸੁਖਬੀਰ ਪ੍ਰਕਾਸ਼ ਸਿੰਘ ਬਾਦਲ ਨੇ ਕੀ ਦਿੱਤਾ ਕਿਸਾਨਾਂ ਨੂੰ? ਕੈਪਟਨ ਅਮਰਿੰਦਰ ਸਿੰਘ ਕੀ ਦਿੱਤਾ? ਕੁਝ ਦਿੱਤਾ? ਕੋਈ ਬੀਜੇਪੀ ਨੇ ਕੁਝ ਨਹੀਂ ਦਿੱਤਾ।
ਫਿਰ ਗੱਲ ਤਾਂ ਇਹ ਜੇ ਕੁਝ ਗਲਤ ਉਹ ਜੇ ਕੈਪਟਨ ਸਾਹਿਬ ਨੇ ਜਾਂ ਚੰਨੀ ਸਾਹਿਬ ਨੇ ਜਾਂ ਬਾਦਲ ਸਾਹਿਬ ਨੇ ਜੇ ਕੁਝ ਨਹੀਂ ਦਿੱਤਾ, ਫਿਰ ਅੱਜ ਸਾਈਡਾਂ ਤੇ ਵੀ ਤਾਂ ਹੀ ਬੈਠੇ ਨੇ।
ਜੀ
ਇਸ ਕਰਕੇ ਮਤਲਬ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦੇ ਆ ਵੀ ਕਿਉਂਕਿ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਕਿਸਾਨਾਂ ਨੂੰ ਭੜਕਾਉਣ ਦੇ ਉੱਤੇ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ, ਜਿਹਦੇ ਕਰਕੇ
ਜੀ ਸਵਰਨ ਸਿੰਘ ਪੰਢੇਰ ਆ ਚੁੱਕੇ ਨੇ, ਸਵਰਨ ਸਿੰਘ ਪੰਢੇਰ ਆ ਚੁੱਕੇ ਨੇ ਕਿਸਾਨ ਆਗੂ, ਮੈਂ ਤੁਹਾਨੂੰ ਦੋ ਤੀਜੀ ਵਾਰ ਗੱਲ ਕਹਿ ਰਿਹਾ।
ਮੈਂ ਤੁਹਾਨੂੰ ਦੱਸੀ ਤਾਂ ਜਾਂਦਾ, ਜਿੰਨਾ ਜੋ ਉਹ ਲੀਡਰ ਜਿਹੜੇ ਲੀਡਰਾਂ ਨੂੰ ਕਿਸਾਨਾਂ ਨੇ ਨੱਕੋ ਬੁੱਲੋਂ ਲਾਤਾ ਸੀਗਾ ਪਿਛਲਿਆਂ ਮਤਲਬ ਸੰਘਰਸ਼ਾਂ ਦੇ ਵਿੱਚ, ਉਹ ਲੀਡਰ ਅੱਜ ਫੇਰ ਲੀਡਰੀ ਕਰਨ ਲੱਗ ਜਾਣਗੇ। ਇਸ ਚੀਜ਼ ਦਾ ਹੱਲ ਨਾਲ ਦੀ ਨਾਲ ਲੱਭਣਾ ਚਾਹੀਦਾ।
ਡਾਕਟਰ ਸਾਹਿਬ, ਆਪਾਂ ਆਪਾਂ ਪਿਛਲੇ ਆਪਾਂ ਪਿਛਲੇ ਲਗਾਤਾਰ ਸਾਲ ਤੋਂ ਗੱਲ ਕਰ ਰਹੇ, ਡੱਲੇਵਾਲ ਸਾਹਿਬ ਦੇ ਵਿੱਚ ਹੋਏ ਸੀ, ਆ ਡੱਲੇਵਾਲ ਸਾਹਿਬ ਦਿਖ ਨਹੀਂ ਰਹੇ, ਕਿੱਥੇ ਗਾਇਬ ਹੋ ਗਏ ਹੋ?
ਉਹ ਦੇਖੋ, ਡੱਲੇਵਾਲ ਸਾਹਿਬ ਆਪਦੇ ਪਿੰਡ ਹੋਣਗੇ, ਬਿਮਾਰ ਚੱਲ ਰਹੇ ਨੇ, ਪਲੈਨਿੰਗ ਉਹਨਾਂ ਦੀ ਵੀ ਵਿੱਚ ਹੈਗੀ ਆ। ਉਹਨਾਂ ਨੇ ਕਿਹਾ ਉਹ ਵੀ ਮਤਲਬ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਥੋੜਾ ਜਿਹਾ ਨਾਮਨਜ਼ੂਰ ਕਰ ਰਹੇ ਨੇ। ਮਤਲਬ ਗੱਲ ਕਰ ਇਹ ਹੈ ਵੀ ਮਾਨ ਸਾਹਿਬ ਨੂੰ ਥੋੜਾ ਜਿਹਾ ਇਹਦੇ ਉੱਤੇ ਸੋਚ ਸੋਚ ਕੇ ਸਟੈਪ ਚੱਕਣਾ ਚਾਹੀਦਾ।
ਜੀ
ਜਲਦਬਾਜ਼ੀ ਦੇ ਵਿੱਚ ਕੋਈ ਪੰਜਾਬ ਦੇ ਹਾਲਾਤ ਨੇ ਜਿਹੜੇ ਉਹ ਨਾ ਖਰਾਬ ਕਰ ਲਈਏ, ਕਿਉਂਕਿ ਬੜੀਆਂ ਕੁਰਬਾਨੀਆਂ ਦੇ ਕੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ ਜਿਹੜੀ ਲਿਆਂਦੀ ਹੈ।
ਜੀ ਜੀ
ਤਿੰਨ ਸਾਲ ਤਾਂ ਹੋ ਗਏ ਇਹ ਆਮ ਆਦਮੀ ਪਾਰਟੀ ਨੂੰ ਮਤਲਬ ਗੈਂਗਸਟਰਵਾਦ ਤੇ ਗਲਤ ਅਨਸਰਾਂ ਦੇ ਨਾਲ ਲੜਾਈ ਲੜਦਿਆਂ ਨੂੰ, ਕਿਤੇ ਮਤਲਬ ਉਹਦੇ ਉੱਤੇ ਪਾਣੀ ਨਾ ਫੇਰ ਲਈਏ ਆਪਾਂ। ਇਹ ਥੋੜਾ ਜਿਹਾ ਇਹ ਹੈ ਵੀ ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਨਾ ਕੀਤਾ ਜਾਵੇ, ਹਰ ਇੱਕ ਨੂੰ ਬੜਾ ਫੂਕ ਫੂਕ ਕੇ ਕਦਮ ਚੱਕਣੇ ਚਾਹੀਦੇ ਨੇ।
ਉਹ ਹਾਂ ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਤੇ ਵਿਚਾਰ ਸਾਂਝੇ ਕੀਤੇ ਸਾਡੇ ਨਾਲ। ਇੱਕ ਮੁੱਦਾ ਸੀ, ਆਪਾਂ ਦੋ ਤਿੰਨ ਮੁੱਦੇ ਤੇ ਗੱਲਬਾਤ ਕਰਕੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਸੀਐਮ ਭਗਵੰਤ ਮਾਨ ਦੇ ਅੱਜ ਮੀਟਿੰਗ ਹੋਈ ਹੈ ਘਰ ਦੇ ਵਿੱਚ ਕੈਬਨਿਟ ਮੰਤਰੀਆਂ ਦੇ ਨਾਲ, ਤੇ ਜਿਹੜਾ ਚਾਰ ਪੰਜ ਦਿਨ ਤੋਂ ਪਿਛਲੇ ਕਿਸਾਨ ਕਾਫੀ ਨਾਰਾਜ਼ ਹੋ ਰਹੇ ਸੀ Land Pooling ਲੈ ਕੇ, ਤਾਂ ਅੱਜ ਉਹਨਾਂ ਨੇ Land Pooling ਦਾ ਜਿਹੜਾ ਬਿੱਲ ਹੈ ਉਹਦੇ 'ਚ ਸੋਧ ਕੀਤੀ ਹੈ ਕਿ ਜਿਹੜੇ ਗਰੀਬ ਕਿਸਾਨ ਨੇ ਉਹਨਾਂ ਦੀ ਜ਼ਮੀਨ ਨਹੀਂ ਦਿੱਤੀ ਜਾਏਗੀ, ਤੇ ਜੇਕਰ ਕਿਸੇ ਜ਼ਮੀਨ ਦਿੱਤੀ ਜਾਂਦੀ ਹੈ ਤਾਂ ਕਾਨੂੰਨ ਇਹ ਵੀ ਵਿੱਚ ਹੈਗਾ ਕਿ ਉਹ ਰਜਿਸਟਰੀ ਆਪਣੀ ਕਰਵਾ ਸਕਦੇ ਨੇ ਤੇ ਲੋਨ ਵੀ ਕਰਵਾ ਸਕਦੇ ਨੇ। ਤੇ ਜਦੋਂ ਕਾਨੂੰਨ ਜਦ ਨੋਟੀਫਿਕੇਸ਼ਨ ਕਿਸਾਨ ਨੂੰ ਮਿਲ ਗਿਆ, ਜਦ ਤੱਕ ਉੱਥੇ ਵਿਕਾਸ ਕਾਰਜ ਸ਼ੁਰੂ ਨਹੀਂ ਹੁੰਦਾ ਉਦ ਤੱਕ ਪੰਜਾਹ ਏਕੜ ਤੇ ਉਹਨਾਂ ਨੂੰ ਪੈਸੇ ਮਿਲਣਗੇ, ਉਹ ਖੇਤੀ ਵੀ ਕਰ ਸਕਦੇ ਨੇ ਔਰ ਮੋਟੀ ਰਕਮ ਮਿਲੇਗੀ। ਯਾਨੀ ਕਿ ਕਿਸਾਨਾਂ ਹੁਣ ਜੇਕਰ ਭਗਵੰਤ ਮਾਨ ਸਾਹਿਬ ਦਾ ਕਾਨੂੰਨ ਲਾਗੂ ਹੁੰਦਾ ਹੈ ਤਾਂ ਕਿਸਾਨ ਲੱਖਾਂਪਤੀ ਵੀ ਹੋਣਗੇ ਤੇ ਆਪਣੀ ਖੇਤੀ ਦੀ ਕਮਾਈ ਕਰ ਸਕਣਗੇ। ਪਰ ਦੇਖਣਾ ਇਹ ਹੈ ਕਿ ਹੁਣ ਵਿਰੋਧੀਆਂ ਦੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ, ਜਿਵੇਂ ਕਿ ਤੁਹਾਨੂੰ ਦੱਸਿਆ ਸਵਰਨ ਸਿੰਘ ਪੰਢੇਰ ਕਹਿ ਰਹੇ ਨੇ ਕਿ ਪਰਸੋਂ ਮੈਂ ਗੱਲ ਕੀਤੀ ਭਗਵੰਤ ਮਾਨ ਸਾਹਿਬ ਨਾਲ ਤਾਂ ਇਹ ਗੱਲ ਮੇਰੀ ਮੰਨੀ ਗਈ ਹੈ, ਕਿਉਂਕਿ ਹੁਣ ਚੌਧਰਾਂ ਘੋਟਣ ਵਾਲੇ ਲੀਡਰ ਵੀ ਬੜੇ ਵੱਡੇ ਵੱਡੇ ਵਿੱਚ ਆਉਣਗੇ, ਤਾਂ ਹੋ ਸਕਦਾ ਇਸ ਦੇ ਵਿੱਚ ਕੁਝ ਹੋਰ ਵੀ ਸੋਧ ਹੋਵੇ। ਹੁਣ ਦੇਖਦੇ ਹਾਂ ਵੀ ਇਹ Land Pooling ਦਾ ਮਸਲਾ ਕਿੱਥੇ ਰੁਕਦਾ ਹੈ, ਇਹਦੇ ਵਿੱਚ ਜਿਹੜੀ ਸੋਧਾਂ ਹੋਈਆਂ ਉਹ ਕਦ ਤੋਂ ਲਾਗੂ ਹੁੰਦੀਆਂ, ਕਿ ਕਿਸਾਨ ਇਹ ਮੰਨਣਗੇ, ਜਿਨ੍ਹਾਂ ਲੋਕਾਂ ਦੀ Land Pooling ਹੋਈ ਹੈ ਉਹ ਮੰਨਣਗੇ ਇਸ ਕਾਨੂੰਨਾਂ ਨੂੰ ਕਿ ਨਹੀਂ। ਜੋ ਵੀ ਅਪਡੇਟ ਆਏਗੀ ਸਭ ਤੋਂ ਪਹਿਲਾਂ ਨਸ਼ਰ ਕਰੇਗਾ ਤੁਹਾਨੂੰ aone punjabi Tv. ਸੋ ਦੋਸਤੋ, ਤੁਸੀਂ ਦੇਖੋ aone punjabi tv ਤੇ ਚਲਦੀਆਂ ਬਾਕੀ ਦੀਆਂ ਖਬਰਾਂ, ਤੇ ਮੈਨੂੰ ਫਿਲਹਾਲ ਦੇ ਦਿਓ ਇਜਾਜ਼ਤ। ਧੰਨਵਾਦ ਤੁਹਾਡਾ ਸਾਰਿਆਂ ਦਾ।